ਭੈਰਵ ਮਹੱਲਾ ਪੰਜਵਾ। ਸਤਿਗੁਰ ਮੇਰਾ ਬੇਮੁਹਤਾਜ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦੀ ਮਹਿਮਾ ਸਾਧ ਸੰਗਤ ਜੀ ਕੋਈ ਲੁਕੀ ਛਿਪੀ ਨਹੀਂ ਦੁਨੀਆ ਵਿੱਚੋਂ। ਉਹ ਸਤਿਗੁਰੂ ਸਾਹਿਬ ਜੀ ਜਗਿਆਸੂਆਂ ਨੂੰ ਸਰਧਾ ਦੇਣ ਵਾਸਤੇ, ਸਾਡੇ ਮਨਾਂ ਨੂੰ ਨਿਸਰਦਕ ਪੁਣੇ ਤੋਂ ਚੱਕ ਕੇ ਨਾਮ ਦਾ ਰਸ ਬਖਸ਼ਣ ਵਾਸਤੇ ਸਤਿਗੁਰਾਂ ਦੀ ਮਹਿਮਾ ਅਸਥਾਲੀ ਪਲਾਕ ਨਿਆਇ ਨੇ। ਜਿਸ ਪ੍ਰਕਾਰ ਦੋ ਚਾਰ ਚੌਲ ਬਲਟੋਹੀ ਚੋਂ ਵੇਖ ਲਈਏ, ਜੇ ਕੱਚੇ ਹੋਣ ਤਾਂ ਸਾਰੇ ਕੱਚੇ ਮੰਨ ਲਈਦੇ ਹੈ, ਜੇ ਰਿੱਝੇ ਹੋਣ ਤਾਂ ਸਾਰੇ ਰਿੱਝੇ ਮੰਨ ਲਈਦੇ ਹੈ। ਇਹਦਾ ਨਾਮ ਅਸਥਾਲੀ ਪਲਾਕ ਨਿਆਇ ਨਾ, ਪਲਾਕ ਨਾਮ ਚੌਲਾਂ ਦਾ। ਜਿਵੇਂ ਅਸਥਾਲੀ ਦੇ ਵਿੱਚੋਂ ਵੇਖ ਕਰਕੇ ਪਤਾ ਲੱਗ ਜਾਂਦਾ ਹੈ ਬਲਟੋਹੀ ਵਿੱਚੋਂ, ਇਉਂ ਭਈ ਗੁਰੂ ਮਹਾਰਾਜ ਸਾਹਿਬ ਦੇ ਗੁਣਾਂ ਨੂੰ ਕੁਛ ਕਥਨ ਕਰਦੇ ਹੈ। ਸੋ ਇਹਨਾਂ ਦੁਆਰਾ ਪਤਾ ਲੱਗ ਜੇ ਕਿ ਸਾਰੇ ਗੁਣਾਂ ਦੇ ਮਾਲਕ ਮਹਾਰਾਜ ਹਨ।
ਸਤਿਗੁਰ ਮੇਰਾ ਬੇਮੁਹਤਾਜ।
ਸਤਿਗੁਰੂ ਮਹਾਰਾਜ ਸਾਹਿਬ ਸਾਡੇ ਤਾਂ ਬੇਮੁਹਤਾਜ, ਕਿਸੇ ਦੀ ਖੁਸ਼ਾਮਦ ਨਹੀਂ ਗੁਰੂ ਸਾਹਿਬ ਜੀ ਨੂੰ, ਕਿਸੇ ਦੇ ਖੁਸ਼ਾਮਤੀ ਨਹੀਂ, ਕਿਸੇ ਦੇ ਅਧੀਨ ਨਹੀਂ ਹਨ, ਸਦਾ ਸੁਤੰਤਰ ਹਨ ਮਹਾਰਾਜ ਸਾਹਿਬ ਜੀ।
ਸਤਿਗੁਰ ਮੇਰੇ ਸੱਚਾ ਸਾਜ।
ਸਤਿਗੁਰੂ ਮਹਾਰਾਜ ਸਾਹਿਬ ਜਿਹੜੇ ਹਨ ਸਾਡੇ, ਉਹਨਾਂ ਦਾ ਸੱਚਾ ਹੀ ਸਾਜੋ ਸਮਾਨ ਹੈ ਸਾਧਨਾ ਦਾ, ਗੁਣਾਂ ਦਾ।
ਸਤਿਗੁਰ ਮੇਰਾ ਸਭ ਕਾ ਦਾਤਾ।
ਮੇਰੇ ਸਤਿਗੁਰੂ ਸਾਹਿਬ ਜੀ ਸਾਰਿਆਂ ਨੂੰ ਦਾਤ ਦੇਣ ਵਾਲੇ ਹਨ।
ਸਤਿਗੁਰ ਮੇਰਾ ਪੁਰਖ ਵਿਧਾਤਾ।
ਮੇਰੇ ਸਤਿਗੁਰੂ ਸਾਹਿਬ ਪੂਰਨ ਹਨ, ਵਿਧਾਤਾ ਕਰਮਾਂ ਅਨੁਸਾਰ ਫਲ ਪ੍ਰਦਾਤਾ ਈਸ਼ਰ ਦਾ ਵੀ ਰੂਪ ਹਨ।
ਗੁਰ ਜੈਸਾ ਨਾਹੀ ਕੋ ਦੇਵ।
ਸਤਿਗੁਰਾਂ ਜੈਸਾ ਕੋਈ ਦੇਵ ਨਹੀਂ ਹੈ ਭਾਈ। ਕਿਸੇ ਦੇਵਤੇ ਦੀ ਪੂਜਾ ਕਰਕੇ ਵੇਖ ਲਓ, ਕੋਈ ਦੇਵ ਰਾਜਾ ਨਹੀਂ, ਕੋਈ ਪ੍ਰਕਾਸ਼ਕ ਨਹੀਂ, ਗੁਰੂ ਸਾਹਿਬ ਜੈਸਾ ਕੋਈ ਦੇਵਤਾ ਨਹੀਂ ਹੈ ਸੰਸਾਰ ਵਿੱਚ।
ਜਿਸ ਮਸਤਕ ਭਾਗ ਸੋ ਲਾਗਾ ਸੇਵ।
ਜਿਨ੍ਹਾਂ ਦੇ ਮੱਥੇ ਦੇ ਭਾਗ ਆ, ਉਹ ਸਤਿਗੁਰਾਂ ਦੀ ਟਹਿਲ ਵਿੱਚ ਲੱਗਾ ਹੋਇਆ ਹੈ।
ਰਹਾਉ। ਸਤਿਗੁਰ ਮੇਰਾ ਸਰਬ ਪ੍ਰਤਪਾਲੈ।
ਮੇਰੇ ਸਤਿਗੁਰੂ ਜੀ ਬ੍ਰਹਮ ਰੂਪ ਹੋਣੇ ਕਰਕੇ ਸਾਰਿਆਂ ਦੇ ਪ੍ਰਤੀ ਤਾਈਂ ਪਾਲਣਾ ਕਰਨ ਵਾਲੇ ਹਨ।
ਸਤਿਗੁਰ ਮੇਰਾ ਮਾਰ ਜੀਵਾਲੈ।
ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਾਰ ਵੀ ਦਿੰਦੇ ਆ ਤੇ ਜਵਾਲਣ ਵਾਲੇ ਵੀ ਹੈ ਮਾਰ ਕੇ। ਜਿਸ ਪ੍ਰਕਾਰ ਪੰਜਾਂ ਪਿਆਰਿਆਂ ਦੇ ਸੀਸ ਕੱਟ ਕੇ ਇਹ ਸਾਧ ਸੰਗਤ ਜੀ ਗੋਜ ਕਥਾ ਵਿੱਚ ਪ੍ਰਸੰਗ ਆਉਂਦਾ ਹੈ। ਸਤਿਗੁਰੂ ਕਲਗੀਧਰ ਜੀ ਨੇ ਜਦੋਂ ਤੰਬੂ ਕੇਸਗੜ੍ਹ ਸਾਹਿਬ 'ਚ ਲਾਇਆ ਹੈ, ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਦਾ ਸੀਸ ਅਨੰਦਪੁਰ ਸਾਹਿਬ ਭੇਜਿਆ ਸੀ, ਉਸ ਕੌਂਤਕ ਨੂੰ ਰਚ ਕੇ ਮਹਾਰਾਜ ਸਾਹਿਬ ਜੀ ਨੇ ਛੇਵੇਂ ਪਾਤਸ਼ਾਹ ਦੇ ਜਿਹੜੇ ਦਿੱਲੀ ਸ਼ਸਤਰ ਹੈ, 6 ਸ਼ਸਤਰ, ਉਹ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਰੱਖ ਕੇ ਮਹਾਰਾਜ ਕੇਸਗੜ੍ਹ ਸਾਹਿਬ 'ਚ ਪ੍ਰਕਾਸ਼ ਕੀਤੇ ਹੋਏ ਸੀ, ਗੋਝ ਕਥਾ 'ਚ ਲਿਖਿਆ ਹੋਇਆ ਹੈ। ਇਹਨਾਂ ਸਿੰਘਾਂ ਦੇ ਸੀਸ ਮਹਾਰਾਜ ਦੀ ਹਜ਼ੂਰੀ 'ਚ ਗੁਰੂ ਗ੍ਰੰਥ ਸਾਹਿਬ ਜੀ 'ਚ ਕੱਟ ਕੇ ਤੇ ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਅੰਮ੍ਰਿਤ ਛਿੜਕ ਕੇ ਇਹਨਾਂ ਨੂੰ ਸਰਜੀਤ ਕੀਤਾ ਸੀ। ਇਉਂ ਮਹਾਰਾਜ ਸਾਹਿਬ ਨੇ ਅੰਮ੍ਰਿਤ ਤਿਆਰ ਕੀਤਾ ਸੀ। ਇਉਂ ਮਹਾਰਾਜ ਸਾਹਿਬ ਮਾਰ ਕੇ ਜਿਉਂਦੇ ਕਰਨ ਵਾਲੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ, ਮਿਰਤਕ ਕੋ ਜੀਵਾਲਣ ਹਾਰ। ਜਿਹੜੇ ਕਹਿੰਦੇ ਬੱਕਰਿਆਂ ਨੂੰ ਮਾਰਿਆ ਸੀ, ਇਹ ਉਸ ਪੋਥੀ 'ਚ ਕਥਾ ਨਹੀਂ ਹੈ। ਸੋ ਸਤਿਗੁਰ ਮੇਰਾ,
ਸਤਿਗੁਰ ਮੇਰਾ ਮਾਰ ਜੀਵਾਲੈ।
ਸਤਿਗੁਰੂ ਮਹਾਰਾਜ ਸਾਹਿਬ ਮੇਰੇ ਐਸੇ ਹੈ, ਜੀਵਤ ਭਾਵ ਤੋਂ ਮਾਰ ਕੇ ਪਰਮੇਸ਼ਰ ਵੱਲ ਜਵਾਲਣ ਵਾਲੇ ਹਨ।
ਸਤਿਗੁਰ ਮੇਰੇ ਕੀ ਵਡਿਆਈ,
ਸਤਿਗੁਰੂ ਮੇਰੇ ਸੱਚੇ ਪਾਤਸ਼ਾਹ ਦੀ ਇਹੀ ਜੀ ਵਡਿਆਈ ਹੈ।
ਪ੍ਰਗਟ ਪਈ ਹੈ ਸਭਨੀ ਥਾਈ।
ਇਹ ਸਾਰਿਆਂ ਥਾਵਾਂ ਜਗ੍ਹਾ 'ਤੇ ਪ੍ਰਗਟ ਹੋ ਗਈ ਹੈ, ਲੁਕੀ ਛਿਪੀ ਨਹੀਂ, ਮਹਾਰਾਜ ਦੀ ਵਡਿਆਈ ਐਸੀ ਹੈ।
ਸਤਿਗੁਰ ਮੇਰਾ ਤਾਣ ਨਤਾਣ,
ਗੁਰੂ ਮਹਾਰਾਜ ਸਾਹਿਬ ਮੇਰੇ ਤਾਂ ਜਿਨ੍ਹਾਂ ਦਾ ਨਿਤਾਣਿਆਂ ਦਾ ਕੋਈ ਤਾਣ ਨਹੀਂ, ਉਹਨਾਂ ਨੂੰ ਵਿਵੇਕ ਦਾ ਤਾਣ ਬਲ ਬਖਸ਼ਣ ਵਾਲੇ ਹਨ।
ਸਤਿਗੁਰ ਮੇਰਾ ਕਰ ਦੀਵਾਨ।
ਮੇਰੇ ਸਤਿਗੁਰੂ ਸਾਹਿਬ ਜੀ ਮੇਰੇ ਘਰ ਦਾ ਦੀਵਾਨ ਆਸਰਾ, ਕਚਹਿਰੀ ਜਿਵੇਂ ਘਰ ਦੀ ਕਿਸੇ ਦੀ ਹੋਵੇ, ਇਉਂ ਮੇਰੇ ਘਰ ਹਿਰਦੇ ਦਾ ਦੀਵਾਨ ਆਸਰਾ ਹੈ।
ਸਤਿਗੁਰ ਕੈ ਹਾਂ ਸਦ ਬਲ ਜਾਇਆ,
ਅਸੀਂ ਸਤਿਗੁਰੂ ਮਹਾਰਾਜ ਸਾਹਿਬ ਤੋਂ ਸੈਂਕੜੇ ਵਾਰੀ ਬਲਿਹਾਰ ਕੁਰਬਾਨ ਜਾਂਦੇ ਹਾਂ।
ਪ੍ਰਗਟ ਮਾਰਗ ਜਿਨ ਕਰ ਦਿਖਲਾਇਆ।
ਜਿਸ ਸਤਿਗੁਰੂ ਜੀ ਨੂੰ ਪ੍ਰਗਟ ਵਾਹਿਗੁਰੂ ਦਾ ਰਸਤਾ ਭਗਤੀ ਸਹਿਤ ਗਿਆਨ ਪ੍ਰਗਟ ਕਰਕੇ ਵਿਖਾ ਦਿੱਤਾ ਹੈ।
ਜਿਨ ਗੁਰ ਸੇਵਿਆ ਤਿਸ ਭਉ ਨਾ ਵਿਆਪੈ,
ਜਿਨ੍ਹਾਂ ਨੇ ਗੁਰੂ ਮਹਾਰਾਜ ਸਾਹਿਬ ਦਾ ਸੇਵਨ ਭਜਨ ਕੀਤਾ ਹੈ, ਉਹਨਾਂ ਨੂੰ ਜੰਮਣ ਮਰਨ ਦਾ ਭੈ ਨਹੀਂ ਸਾਧ ਸੰਗਤ ਜੀ ਵਿਆਪਦਾ ਲੱਗਦਾ ਹੈ।
ਜਿਨ ਗੁਰ ਸੇਵਿਆ ਤਿਸ ਦੁਖ ਨਾ ਸੰਤਾਪੈ।
ਜਿਨ੍ਹਾਂ ਜਿਨ੍ਹਾਂ ਨੇ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਸੇਵਨ ਕੀਤਾ ਹੈ, ਉਹਨਾਂ ਨੂੰ ਕਾਲ ਦਾ ਦੁੱਖ ਸੰਤਾ ਨਹੀਂ ਸਕਦਾ, ਦੁਖੀ ਨਹੀਂ ਕਰ ਸਕਦਾ ਹੈ।
ਨਾਨਕ ਸੋਧੇ ਸਿਮਰਤ ਵੇਦ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਸੋਧ ਕੇ ਵੇਖੇ 27 ਸਿਮਰਤੀਆਂ ਤੇ ਚਾਰੇ ਵੇਦ ਖੋਜ ਖੋਜ ਕੇ ਵੇਖੇ ਹਨ।
ਪਾਰ ਬ੍ਰਹਮ ਗੁਰ ਨਾਹੀ ਭੇਦ।
ਪਾਰ ਬ੍ਰਹਮ 'ਚ ਤੇ ਗੁਰੂ ਨਾਨਕ ਸਾਹਿਬ 'ਚ ਕੋਈ ਫਰਕ ਨਹੀਂ, ਕੋਈ ਜੋਰ ਸਰੂਪ ਹੈ। ਪ੍ਰਭ ਨਾਨਕ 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 ਮਈ ਹਨ।
ਭੈਰਵ ਮਹੱਲਾ ਪੰਜਵਾ। ਨਾਮ ਲੈਤ ਮਨ ਪ੍ਰਗਟ ਭਇਆ,
ਮਹਾਰਾਜ ਨਾਮ ਦੀ ਮਹੱਤਤਾ ਕਹਿੰਦੇ ਜੋ ਸਤਿਗੁਰਾਂ ਤੋਂ ਨਾਮ ਪ੍ਰਾਪਤ ਹੁੰਦਾ ਹੈ।
ਮਨ ਪ੍ਰਗਟ ਭਇਆ।
ਨਾਮ ਲੈਤ ਜੋ ਪਰਮੇਸ਼ਰ ਦੇ ਨਾਮ ਨੂੰ ਲੈਣਾ ਕਰਦੇ ਹੈ, ਉਹਨਾਂ ਦਾ ਮਨ ਕੁੱਲ ਦੁਨੀਆ ਚੌਹਾਂ ਯੁੱਗਾਂ 'ਚ ਹੀ ਪ੍ਰਗਟ ਹੋ ਗਿਆ ਹੈ ਤੇ ਉਹਨਾਂ ਦੇ ਮਨ ਦੇ ਅੰਦਰ ਪਰਮੇਸ਼ਰ ਪ੍ਰਗਟ ਹੋ ਗਿਆ ਹੈ, ਸੁਖਿਆਤ ਹੋ ਗਿਆ ਹੈ।
ਨਾਮ ਲੈਤ ਪਾਪ ਤਨ ਤੇ ਗਿਆ।
ਜੋ ਪਰਮੇਸ਼ਰ ਦਾ ਨਾਮ ਲੈਂਦੇ ਆ, ਉਹਨਾਂ ਦੇ ਸਰੀਰ ਚੋਂ ਪਾਪ ਸਾਰਾ ਚਲਿਆ ਗਿਆ ਹੈ।
ਨਾਮ ਲੈਤ ਸਗਲ ਪੁਰਬਾਇਆ।
ਜੋ ਮਹਾਰਾਜ ਦਾ ਨਾਮ ਲੈਂਦੇ ਸਾਰੇ ਪੁਰਬ ਆ ਗਏ ਉਹਨੂੰ, ਸਾਰੇ ਉਹਨਾਂ ਜਿੰਨੇ ਪੁਰਬ ਹਨ, ਸਭ ਜਿੰਨੇ ਪੁਰਬ ਮੰਨੇ ਹਿੰਦੂਆਂ ਦੇ, ਦੁਸਹਿਰਾ, ਦੀਵਾਲੀ ਆਦਿਕ ਸਾਰੇ ਨਾਮ ਦੇ ਲੈਣੇ ਕਰਕੇ ਸਾਰੇ ਪੁਰਬ ਮਹਾਤਮ ਆ ਕੇ ਪ੍ਰਾਪਤ ਹੋ ਗਏ ਹਨ।
ਨਾਮ ਲੈਤ 68 ਮਜਨਾਇਆ।
ਜੋ ਮਹਾਰਾਜ ਸਾਹਿਬ ਦਾ ਨਾਮ ਲੈਂਦਾ ਹੈ, ਉਹਨਾਂ 68 ਤੀਰਥਾਂ ਦੇ ਪੁਰਬਾਂ ਦਾ ਇਸ਼ਨਾਨ ਕਰ ਲਿਆ ਹੈ।
ਤੀਰਥ
68 ਘਾਟ ਇਸੇ ਤਰ੍ਹਾਂ ਹਿਰਦੇ 'ਚ ਵੀ ਹਨ।
ਹਮਰਾ ਹਰ ਕੋ ਨਾਮ।
ਸਾਡਾ ਤਾਂ ਭਾਈ ਤੀਰਥ ਵਾਹਿਗੁਰੂ ਦਾ ਨਾਮ ਹੀ ਹੈ, ਪਰਮੇਸ਼ਰ ਦਾ। ਅਸੀਂ ਮਹਾਰਾਜ ਦੇ ਨਾਮ ਨੂੰ ਹੀ ਤੀਰਥ ਸਮਝਦੇ ਹਾਂ।
ਗੁਰ ਉਪਦੇਸਿਆ ਤਤ ਗਿਆਨ।
ਇਹ ਗੁਰੂ ਸਾਹਿਬ ਨੇ ਉਪਦੇਸ਼ ਦਿੱਤਾ, Guru_Nanak_Dev ਜੀ ਨੂੰ ਤੱਤ ਸਰੂਪ ਦਾ ਜੋ ਗਿਆਨ ਹੈ, ਇਹੋ ਹੀ ਇਸ਼ਨਾਨ ਹੈ ਇਸ ਵਿੱਚ।
ਰਹਾਉ। ਨਾਮ ਲੈਤ ਦੁਖ ਦੂਰ ਪੁਰਾਨਾ।
ਜੋ ਪਰਮੇਸ਼ਰ ਦਾ ਨਾਮ ਲੈਂਦਾ ਹੈ, ਉਹਦਾ ਦੁੱਖ ਜਿਹੜਾ ਦੂਰ ਭੁਲਾ ਜਾਂਦਾ, ਭੱਜ ਜਾਂਦਾ ਹੈ।
ਨਾਮ ਲੈਤ ਅਤ ਮੂੜ ਸੁਗਿਆਨਾ।
ਜੋ ਸੱਚੇ ਪਾਤਸ਼ਾਹ ਦਾ ਨਾਮ ਲੈਂਦਾ, ਅਤਿਅੰਤ ਭਾਵੇਂ ਮੂਰਖ ਹੋਵੇ, ਉਹ ਵੀ ਸ੍ਰੇਸ਼ਟ ਗਿਆਨਵਾਨ ਬਣ ਜਾਂਦਾ ਹੈ।
ਨਾਮ ਲੈਤ ਪ੍ਰਗਟ ਉਜਿਆਰਾ।
ਜੋ ਪਰਮੇਸ਼ਰ ਦਾ ਨਾਮ ਲੈਂਦਾ ਹੈ, ਉਹਦੇ ਅੰਦਰ ਉਜਿਆਰਾ ਪ੍ਰਕਾਸ਼ ਸਰੂਪ ਪਰਮੇਸ਼ਰ ਪ੍ਰਗਟ ਹੋਇਆ ਆਉਂਦਾ ਹੈ, ਸਖਿਆਤ ਹੋਇਆ ਆਉਂਦਾ ਹੈ। ਪ੍ਰਗਟ ਉਜਿਆਰਾ, ਉਜਿਆਰਾ ਜੋ ਪ੍ਰਕਾਸ਼ ਸਰੂਪ ਬ੍ਰਹਮਾਨੰਦ ਪ੍ਰਗਟ ਹੋਇਆ ਆਉਂਦਾ, ਉਸਦਾ ਗਿਆਨ ਅਪਰੋਖ ਗਿਆਨ।
ਨਾਮ ਲੈਤ ਛੁਟੇ ਜੰਜਾਰਾ।
ਸੱਚੇ ਪਾਤਸ਼ਾਹ ਦਾ ਜੋ ਨਾਮ ਉਚਾਰਨ ਕਰਦਾ, ਉਹਦੇ ਜੰਜਾਲ ਬੰਧਨ ਸਾਰੇ ਛੁੱਟ ਜਾਂਦੇ ਹਨ।
ਨਾਮ ਲੈਤ ਜਮ ਨੇੜ ਨ ਆਵੈ।
ਜੋ ਮਹਾਰਾਜ ਦਾ ਅੰਮ੍ਰਿਤ ਨਾਮ ਲੈਂਦੇ ਹੈ, ਉਹਨਾਂ ਦੇ ਜਮ ਸਾਧ ਸੰਗਤ ਜੀ ਨੇੜੇ ਨਹੀਂ ਆ ਸਕਦਾ ਹੈ।
ਨਾਮ ਲੈਤ ਦਰਗਹਿ ਸੁਖ ਪਾਵੈ।
ਜੋ ਮਹਾਰਾਜ ਦਾ ਅੰਮ੍ਰਿਤ ਨਾਮ ਲੈਂਦੇ, ਉਹ ਦਰਗਾਹ ਵਿੱਚ ਸੁੱਖ ਪਾਉਂਦੇ ਹਨ ਸੱਚਖੰਡ ਵਿੱਚ।
ਨਾਮ ਲੈਤ ਪ੍ਰਭ ਕਹੈ ਸਾਬਾਸ।
ਜੋ ਮਹਾਰਾਜ ਦਾ ਨਾਮ ਉਚਾਰਦੇ, ਪਰਮੇਸ਼ਰ ਉਹਨਾਂ ਨੂੰ ਧੰਨਤਾ ਦੇ ਯੋਗ ਕਹਿੰਦਾ ਕਿ ਲਾਇਕ ਹੋ ਤੁਸੀਂ, ਧੰਨ ਹੋ ਤੁਸੀਂ।
ਨਾਮ ਹਮਾਰਾ ਹਮਾਰੀ ਸਾਚੀ ਰਾਸ।
ਹੇ ਭਾਈ, ਪਰਮੇਸ਼ਰ ਦਾ ਨਾਮ ਹੀ ਸਾਡੀ ਸੱਚੀ ਰਾਸ ਪੂੰਜੀ ਹੈ।
ਗੁਰ ਉਪਦੇਸ਼ ਕਹਿਓ ਇਹ ਸਾਰ।
ਸਤਿਗੁਰੂ ਜੀ ਨੂੰ ਉਪਦੇਸ਼ ਦੇ ਕੇ ਸਾਰ ਅਸਲੀ ਤੱਤ ਸਿਧਾਂਤ ਕਿਹਾ ਹੈ।
ਹਰ ਕੀਰਤ ਮਨ ਨਾਮ ਆਧਾਰ।
ਹੇ ਭਾਈ, ਮਹਾਰਾਜ ਦਾ Kirtan ਕਰਿਆ ਕਰੋ ਤੇ ਮਨ 'ਚ ਨਾਮ ਦਾ ਆਸਰਾ ਲਓ। ਇਹ ਅਸਲੀ ਤੱਤ ਪਰਮੇਸ਼ਰ ਦੀ ਪ੍ਰਾਪਤੀ ਦਾ ਪੂਰਾ ਸਿਧਾਂਤ ਨਿਚੋੜ ਕੱਢ ਕੇ ਦੱਸਿਆ ਹੈ।
ਨਾਨਕ ਉਦਰੇ ਨਾਮ ਪੁਨਹ ਚਾਰ।
ਮਹਾਰਾਜ ਕਹਿੰਦੇ ਜੋ ਸੱਚੇ ਪਾਤਸ਼ਾਹ ਦੇ ਨਾਮ ਨੂੰ ਜਪਦੇ ਹੋ, ਉਧਰ ਕੇ ਮੁਕਤ ਹੋ ਗਏ। ਪੁਨਹ ਚਾਰ ਪ੍ਰਾਸ਼ਚਾਂ ਦੀ ਨਿਵਰਤੀ ਦਾ ਨਾਮ ਪੁਨਹ ਚਰਨ ਹੈ।
ਪਾਪਾਂ ਦੀ ਨਿਵਰਤੀ ਦਾ ਨਾਮ ਪ੍ਰਾਸ਼ਚਿਤ ਹੁੰਦਾ ਹੈ ਅਤੇ ਪੁਨଃਚਰ ਪੁੰਨਾਂ ਦੇ ਵਿੱਚ ਪ੍ਰਵਿਰਤ ਹੋਣ ਦਾ ਨਾਮ ਪੁਨଶ୍ਚਰਨ ਹੁੰਦਾ ਪੁਸਤਕਾਂ 'ਚ। ਇੱਥੇ ਪੁਨঃਚਾਰ ਹਜ਼ੂਰ ਫਰਮਾਉਂਦੇ ਹੈ, ਪੁੰਨਾਂ ਵਾਲੇ ਆਚਾਰ ਜਿਹੜੇ ਕਰਤੱਵ ਉਹਨਾਂ ਜਿਹੜਾ ਪ੍ਰਵਿਰਤ ਹੋਣਾ ਸ੍ਰੇਸ਼ਟਾਚਾਰ 'ਚ। ਇਹ ਨਾਮ ਦਾ ਜਪਣਾ ਹੀ ਸਭ ਕੁਛ ਹੈ। ਸਭ ਪੁੰਨਾਂ ਦੀ ਪ੍ਰਵਿਰਤੀ ਰੂਪ, ਪਾਪਾਂ ਦੀ ਨਿਵਰਤੀ ਰੂਪ।
ਅਵਰ ਕਰਮ ਲੋਕਹਿ ਪਤਿਆਰ।
ਹੋਰ ਜਿਹੜੇ ਲੋਕ ਆ, ਲੋਕਾਂ ਦੇ ਕਰਮ ਜਿਹੜੇ ਲੋਕਾਂ ਨੂੰ ਪਤਿਆਉਣ ਵਾਸਤੇ ਵੀ ਮੰਨ ਜਾਣ ਵੀ ਬੜਾ ਸੰਤ ਹੈ, ਬੜੀ ਕਮਾਈ ਕਰਦਾ, ਬੜੀ ਘਾਲਣਾ ਕਰਦਾ, ਬੜੀ ਜਲ ਧਾਰਾ ਕਰਦਾ, ਬੜੀਆਂ ਧੂਣੀਆਂ ਤਾਉਂਦਾ, ਇਹ ਲੋਕਾਂ ਨੂੰ ਮਨਾਉਣ ਵਾਸਤੇ ਆ ਬਾਕੀ ਦੇ ਕਰਮ ਜਿਹੜੇ ਹਨ।
ਭੈਰੋ
ਇਹ ਮੁਕਤੀ ਮਹਾਰਾਜ ਸਾਹਿਬ ਦੇ ਨਾਮ ਕਰਕੇ ਹੀ ਹੁੰਦੀ ਹੈ।
ਮਹੱਲਾ ਪੰਜਵਾ। ਨਮਸਕਾਰ ਤਾ ਕੋ ਲਖ ਬਾਰ।
ਹੇ ਬਾਰੀ ਕੁਆਈ ਕੀ ਨਮਸਤੰ ਅਕਾਲੇ ਨਮਸਤੰ ਕਿਰਪਾਲੇ, ਜਿਵੇਂ ਮਹਾਰਾਜ ਜਾਪ ਸਾਹਿਬ ਜੀ ਕਿਹਾ ਹੈ, ਉਸ ਵਾਹਿਗੁਰੂ ਨੂੰ ਲੱਖਾਂ ਵਾਰੀ ਨਮਸਕਾਰ ਹੈ।
ਇਹੋ ਮਨ ਦੀਜੈ ਤਾ ਕੋ ਬਾਰ।
ਇਹ ਮਨ ਵੀ ਅੰਤਰਜਾਮੀ ਅਕਾਲ ਪੁਰਖ ਨੂੰ ਆਪ ਦਾ ਵਾਰ ਕੁਰਬਾਨ ਕਰ ਦਈਏ।
Simran ਤਾ ਕੈ ਮਿਟੈ ਸੰਤਾਪ।
ਇਸ ਮਹਾਰਾਜ ਦਾ Simran ਭਜਨੇ ਕਰਨੇ ਕਰਕੇ ਸੰਤਾਪ ਸਮਕ ਜਿਹੜਾ ਤਪਣਾ, ਦੁਖੀ ਹੋਣਾ, ਆਦਿ ਵਿਆਧੀ ਉਪਾਧੀ ਕਰਕੇ ਇਹ ਸਾਰਾ ਮਿਟ ਜਾਂਦਾ ਹੈ।
ਹੋਏ ਆਨੰਦ ਨਾ ਵਿਆਪੈ ਤਾਪ।
ਉਹਨੂੰ ਆਨੰਦ ਸਰੂਪ ਦੀ ਸੁਖਿਆਤਤਾ ਹੋ ਜਾਂਦੀ ਹੈ। ਅਧਿਆਤਮ ਦੀ ਭੂਤ ਅਧਿ ਦੈਵਾਰ ਕਿਤਾਬ ਨਹੀਂ ਉਹਨਾਂ ਨੂੰ ਵਿਆਪਦੇ ਹਨ।
ਐਸੋ ਹੀਰਾ ਨਿਰਮਲ ਨਾਮ।
ਇਹੋ ਜਿਹਾ ਹੀਰਾ ਸੁੱਧ ਨਿਰਮਲ ਮਾਇਆ ਦੀ ਮੈਲ ਤੋਂ ਰਹਿਤ ਕਰਨ ਵਾਲਾ ਮਹਾਰਾਜ ਦਾ ਨਾਮ ਹੀਰਾ ਹੈ।
ਜਾਸ ਜਪਤ ਪੂਰਨ ਸਭ ਕਾਮ।
ਜਿਸ ਮਹਾਰਾਜ ਦਾ ਨਾਮ ਜਪਣੇ ਕਰਕੇ ਸਾਰੇ ਕੰਮ ਪੂਰੇ ਹੋ ਜਾਂਦੇ ਹੈ, ਸਾਰੀਆਂ ਕਾਮਨਾ ਪੂਰੀਆਂ ਹੋ ਜਾਂਦੀਆਂ ਹਨ, ਧਰਮ ਅਰਥ ਕਾਮ ਮੋਖ ਦੀ ਪ੍ਰਾਪਤੀ ਹੋ ਜਾਂਦੀ ਹੈ।
ਰਹਾਉ। ਜਾ ਕੀ ਦ੍ਰਿਸ਼ਟ ਦੁਖ ਡੇਰਾ ਟਹਿ।
ਜਿਸ ਮਹਾਰਾਜ ਦੀ ਕਿਰਪਾ ਦ੍ਰਿਸ਼ਟੀ ਕਰਕੇ ਜੰਮਣ ਮਰਨ ਦਾ ਜਿਹੜਾ ਦੁੱਖ ਹੈ, ਉਹਦਾ ਡੇਰਾ ਜੋ ਅਗਿਆਨ ਹੈ ਹਿਰਦੇ ਚੋਂ ਢਹਿ ਜਾਂਦਾ, ਮਿਟ ਜਾਂਦਾ ਹੈ।
ਅੰਮ੍ਰਿਤ ਨਾਮ ਸੀਤਲ ਮਨ ਗਹਿ।
ਜਿਨ੍ਹਾਂ ਦਾ ਮਨ ਸਾਧ ਸੰਗਤ ਜੀ ਅੰਮ੍ਰਿਤ ਨਾਮ ਨੂੰ ਗ੍ਰਹਿਣ ਕਰਦਾ, ਉਹ ਸੀਤਲ ਹੋ ਜਾਂਦੇ ਹੈ, ਚਿੱਤ ਸ਼ਾਂਤ ਹੋ ਜਾਂਦੇ ਹੈ, ਤਪਸ਼ ਉਹਦੀ ਈਰਖਾ ਦੀ, ਕ੍ਰੋਧ ਦੀ ਸਾਰੀ ਮਿਟ ਜਾਂਦੀ ਹੈ।
ਅਣਕ ਭਗਤ ਜਾ ਕੇ ਚਰਨ ਪੂਜਾਰੀ।
ਜਿਸ ਮਹਾਰਾਜ ਦੇ ਨਾਮ ਦੇ ਚਰਨਾਂ ਦੇ ਪੁਜਾਰੀ ਅਨੇਕਾਂ ਭਗਤ ਹਨ, ਨਾਮ ਜਪਦੇ ਪਰਮੇਸ਼ਰ ਦੇ ਚਰਨਾਂ ਦੇ ਪੂਜਕ ਹਨ
ਸਗਲ ਮਨੋਰਥ ਪੂਰਨ ਹਾਰੀ।
ਅਤੇ ਸਾਰਿਆਂ ਮਨੋਰਥਾਂ ਨੂੰ ਪੂਰਨ ਹਾਰੀ ਪਰਮੇਸ਼ਰ ਦੀ ਭਗਤੀ ਹੈ।
ਖਿਨ ਮੈ ਊਣੇ ਸੁਭਰ ਭਰਿਆ।
ਜਿਸ ਮਹਾਰਾਜ ਨੇ ਇੱਕ ਖਿੰਨ ਦੇ ਵਿੱਚ ਜਿਹੜੇ ਊਣੇ ਖਾਲੀ ਹਿਰਦੇ ਸੀ, ਉਹਨਾਂ ਨੂੰ ਸੁਭਰ ਲਵਾ ਲਵ ਭਰ ਦਿੱਤਾ ਹੈ।
ਖਿਨ ਮਹਿ ਸੂਕੇ ਕੀਨੇ ਹਰਿਆ।
ਇੱਕ ਛਿਨ ਵਿੱਚ ਜਿਹੜੇ ਸੁੱਕੇ ਚਿੱਤ ਸੀ, ਉਹ ਹਰੇ ਭਰੇ ਕਰ ਦਿੱਤੇ ਹਨ।
ਖਿਨ ਮਹਿ ਨਿਥਾਵੇ ਕੋ ਦੀਨੋ ਥਾਨ।
ਇੱਕ ਛਿਨ ਜਿਹੜਾ ਨਿਥਾਵਾਂ ਜੀਵ ਸੀ, ਥਾਨ ਬਿਹੂਨ ਉੱਠ ਫਿਰ ਧਾਵੈ, ਇਹਨੂੰ ਮਹਾਰਾਜ ਨੇ ਸੱਚ ਸਰੂਪ ਰੂਪੀ ਥਾਨ ਬਖਸ਼ ਦਿੱਤਾ ਹੈ।
ਖਿਨ ਮਹਿ ਨਿਮਾਣੇ ਕੋ ਦੀਨੋ ਮਾਨ।
ਜਿਹਦਾ ਦੁਨੀਆ 'ਚ ਕੋਈ ਮਾਣ ਸਤਿਕਾਰ ਨਹੀਂ ਸੀ, ਉਹਨਾਂ ਨੂੰ ਨਿਮਾਣਿਆਂ ਨੂੰ ਮਾਣ ਦਿੱਤਾ ਸੱਚੇ ਪਾਤਸ਼ਾਹ। ਨਿਮਾਣੇ ਮਾਣ ਕਰੇ ਤੂੰ ਭਾਵੇਂ।
ਸਭ ਮਹਿ ਏਕ ਰਹਿਆ ਭਰਪੂਰਾ।
ਸਾਰਿਆਂ ਵਿੱਚ ਇੱਕੋ ਹੀ ਪਰਮੇਸ਼ਰ ਭਰਪੂਰ ਲਵਾ ਲਵ ਭਰ ਰਿਹਾ ਹੈ।
ਸੋ ਜਾਪੈ ਜਿਸ ਸਤਿਗੁਰ ਪੂਰਾ।
ਹੇ ਭਾਈ, ਜਾਪ ਉਹ ਪੁਰਸ਼ ਕਰਦਾ, ਜਾਣਦਾ ਵੀ ਉਹ ਹੈ ਜਿਹਨੂੰ ਸਤਿਗੁਰੂ ਪੂਰਿਆਂ ਦੀ ਪ੍ਰਾਪਤੀ ਹੋਈ ਹੈ।
ਹਰ Kirtan ਤਾ ਕੋ ਆਧਾਰ।
ਪੂਰੇ ਗੁਰਾਂ ਦਾ ਜੋ ਸੇਵਕ ਹੈ, ਉਹਨੂੰ ਪਰਮੇਸ਼ਰ ਦੇ Kirtan ਦਾ ਆਸਰਾ ਹੈ ਹਿਰਦੇ 'ਚ।
ਕਹੋ ਨਾਨਕ ਜਿਸ ਆਪ ਦਇਆਰ।
ਸਤਿਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ, ਜਿਨ੍ਹਾਂ ਦੇ ਉੱਤੇ ਆਪ ਦਿਆਲੂ ਹੋਇਆ, ਉਹਨਾਂ ਨੂੰ ਪਰਮੇਸ਼ਰ ਦੇ ਜਸ ਦਾ ਆਸਰਾ ਹਿਰਦੇ 'ਚ ਲਿਆ ਹੈ।